ਤੇ ਅੱਜ ਵੀ ਮੈਨੂੰ ਯਾਦ ਆਉਂਦਾ, ਉਹ ਮੈਡਮ ਨੇ ਬੜੇ ਪਿਆਰ ਨਾਲ ਸਮਝਾਇਆ, ਕਹਿੰਦੀ ਵੇਖੋ ਵੀ ਚਾਹ ਦਾ ਕੱਪ ਪਿਆ, ਵਿੱਚ ਮੱਖੀ ਪੈ ਗਈ। ਚਾਹ ਦਾ ਕੱਪ ਪਿਆ ਤੇ ਵਿੱਚ ਮੱਖੀ ਪੈ ਗਈ। ਤੇ ਕੰਜੂਸ ਬੰਦਾ ਕੀ ਕਰਦਾ ਵੀ ਮੱਖੀ ਕੱਢਦਾ ਤੇ ਮੂੰਹ ਵਿੱਚ ਪਾ ਕੇ ਚੂਸ ਕੇ ਫਿਰ ਸੁੱਟ ਦਿੰਦਾ ਵੀ ਜਿਹੜੀ ਮੱਖੀ ਨੂੰ ਚਾਹ ਲੱਗੀ ਕਿਤੇ ਉਹ ਵੀ ਨਾ ਚੱਲ ਜੇ। ਕਹਿੰਦੇ ਤਾਂ ਕਹਿੰਦੇ ਵੀ ਇੰਨਾ ਕੰਜੂਸ ਮੱਖੀ ਚੂਸ, ਵੀ ਚਾਹ ਦੇ ਕੱਪ ਵਿੱਚ ਪਈ ਹੋਈ ਮੱਖੀ ਵੀ ਚੂਸ ਕੇ ਸੁੱਟਦਾ ਹੈ, ਐਡਾ ਕੰਜੂਸ। ਜਿਵੇਂ ਇੱਕ ਕੋਈ ਕੰਜੂਸ ਬੰਦਾ ਸੀ, ਉਹਨਾਂ ਨੂੰ ਕਿਸੇ ਨੇ ਦੇਸੀ ਘਿਓ ਦੇ ਦੇ ਦਿੱਤਾ। ਬੜਾ ਕੰਜੂਸ ਬੰਦਾ, ਕਹਿੰਦੇ ਦੇਸੀ ਘਿਓ ਨੂੰ ਦੇ ਦਿੱਤਾ। ਕਦੇ ਨਹੀਂ ਸੀ ਮਿਲਿਆ ਦੇਸੀ ਘਿਓ, ਕੰਜੂਸ ਬੰਦੇ ਨੂੰ ਜੁੜ ਗਿਆ। ਇੱਕ ਉਹਦੀ ਘਰਵਾਲੀ, ਦੋ ਉਹਦੇ ਬੱਚੇ। ਬੜਾ ਖੁਸ਼, ਕਹਿੰਦੇ ਵੀ ਅੱਜ ਤੇ ਦੇਸੀ ਘਿਓ ਮਿਲਿਆ ਹੈ। ਨਿਆਣੇ ਬੜੇ ਖੁਸ਼, ਘਰਵਾਲੀ ਬੜੀ ਖੁਸ਼ ਵੀ ਘਿਓ ਲੈ ਕੇ ਆਇਆ ਹੈ, ਰੋਟੀਆਂ ਚੋਪੜ ਕੇ ਖਾਵਾਂਗੇ, ਸਵਾਦ ਲੱਗਣਗੀਆਂ। ਕਹਿੰਦੇ ਕੰਜੂਸ ਨੇ ਕੀ ਕੀਤਾ, ਉਹ ਸਾਰੇ ਪ੍ਰਸ਼ਾਦੇ ਪਾਣੀ ਪਾ ਕੇ ਰੱਖ ਲਿਆ ਤੇ ਸ਼ੀਸ਼ੀ ਘਿਓ ਦੀ ਵਿੱਚ ਰੱਖ ਲਈ। ਉਹ ਢੱਕਣ ਖੋਲਣ ਤੇ ਢੱਕਣ ਖੋਲਣ ਨਾ ਦੇਵੇ। ਕਹਿੰਦਾ ਨਾ ਨਾ, ਢੱਕਣ ਖੋਲਣਾ ਥੋੜੀ ਹੈ, ਸ਼ੀਸ਼ੀ ਨਾਲ ਘਸਾ ਘਸਾ ਕੇ ਖਾਈ ਚੱਲੋ, ਵਿੱਚੋਂ ਸਵਾਦ ਆਈ ਜਾਊਗਾ। ਐਡਾ ਕੰਜੂਸ। ਹੁਣ ਜਿਸ ਤਰ੍ਹਾਂ ਦਾ ਪਿਓ ਉਸ ਤਰ੍ਹਾਂ ਦੇ ਬੱਚੇ ਹੋ ਗਏ, ਉਸ ਤਰ੍ਹਾਂ ਦੀ ਘਰਵਾਲੀ ਹੋ ਗਈ। ਇੱਕ ਦਿਨ ਕਹਿੰਦੇ ਕੰਜੂਸ ਨੂੰ ਕਿਤੇ ਜਾਣਾ ਪੈ ਗਿਆ ਤੇ ਉਹਦੇ ਮਨ ਵਿੱਚ ਵੀ ਪਿੱਛੋਂ ਕਿਤੇ ਘਿਓ ਨਾ ਖਾ ਜਾਣ। ਕਹਿੰਦੇ ਘਿਓ ਦੀ ਸ਼ੀਸ਼ੀ ਅਲਮਾਰੀ ਵਿੱਚ ਰੱਖ ਕੇ ਤੇ ਬਾਹਰੋਂ ਜਿੰਦਰਾ ਮਾਰ ਗਿਆ ਤੇ ਪਿੱਛੋਂ ਕਿਤੇ ਨਿਆਣੇ ਘਿਓ ਨਾ ਮੁਕਾ ਦੇਣ, ਘਰ ਵਾਲੀ ਵੀ ਘਰ ਨੂੰ ਸਾਂਭਣ ਵਾਲੀ ਨਹੀਂ, ਕਿਤੇ ਘਿਓ ਹੀ ਨਾ ਖਰਾਬ ਹੋ ਜੇ, ਸਾਰਾ ਹੀ ਨਾ ਕਿਤੇ ਮੁਕਾ ਦੇਣ, ਮੈਂ ਤੇ ਮੁੱਕਣ ਨਹੀਂ ਦੇਣਾ, ਮਸਾਂ ਜੁੜਿਆ। ਕਹਿੰਦੇ ਅਲਮਾਰੀ ਵਿੱਚ ਰੱਖ ਕੇ ਜਿੰਦਰਾ ਮਾਰ ਗਿਆ ਤੇ ਦੋ ਰਾਤਾਂ ਕਿਤੇ ਬਾਹਰ ਰਹਿ ਕੇ ਘਰ ਆਇਆ ਤੇ ਆ ਕੇ ਨਾ ਮਜ਼ਾਕ ਕਰਦਾ ਆਪਣੇ ਘਰ ਵਾਲੀ ਨੂੰ, ਬੱਚਿਆਂ ਨੂੰ। ਕਹਿੰਦੇ ਫਿਰ ਦੋ ਦਿਨ ਤੇ ਰੋਟੀਆਂ ਸੁੱਕੀਆਂ ਹੀ ਖਾਧੀਆਂ ਹੋਣੀਆਂ, ਖਾਂਦੇ ਤੇ ਰੋਜ਼ ਸੁੱਕੀਆਂ ਸੀ ਵਿਚਾਰੇ, ਸ਼ੀਸ਼ੀ ਨਾਲ ਘਸਾ ਕੇ ਰੋਟੀਆਂ ਦੇ ਦਿੰਦਾ ਸੀ। ਤੇ ਅੱਜ ਸ਼ੀਸ਼ੀ ਰੱਖੀ ਅਲਮਾਰੀ 'ਚ, ਦੋਵਾਂ ਦਿਨਾਂ ਬਾਅਦ ਮੁੜਿਆ, ਕਹਿੰਦਾ ਵੀ ਰੋਟੀਆਂ ਤੇ ਸੁੱਕੀਆਂ ਖਾਧੀਆਂ ਹੋਣੀਆਂ। ਕਹਿੰਦੇ ਨਹੀਂ ਪਾਪਾ, ਅਸੀਂ ਅਲਮਾਰੀ ਦੇ ਹੈਂਡਲ ਨੂੰ ਘਸਾ ਕੇ ਖਾ ਲਈਆਂ ਸੀ। ਤੇ ਘਸਾਉਣੀਆਂ ਵੀ ਇਹੋ ਸੋਚ ਲਿਆ ਵੀ ਘਿਓ ਅਲਮਾਰੀ 'ਚ ਪਿਆ। ਇਸ ਤਰ੍ਹਾਂ ਕੰਜੂਸੀ ਦੇ ਬੜੇ ਕਿੱਸੇ ਨੇ। ਕੰਜੂਸ ਬੰਦੇ ਬੜੀ ਹੱਦ ਤੱਕ ਗਿਰ ਜਾਂਦੇ ਆ, ਪਰ ਉਹ ਮਾਇਆ ਬਚਾਉਂਦੇ ਆ, ਮਾਇਆ ਵੀ ਕਿਵੇਂ ਨਾ ਕਿਵੇਂ ਕਰਕੇ ਸਾਡੇ ਪੈਸੇ ਬਚ ਜਾਣ। ਤੇ ਬਾਣੀ ਵਿੱਚ ਕੰਜੂਸਾਂ ਦੀ ਬੜੀ ਗੱਲ ਬੜਿਆਂ ਥਾਵਾਂ ਤੇ ਕੀਤੀ, ਜਿਵੇਂ ਅੱਜ ਆ ਗਿਆ ਬਚਨ, ਕਹਿੰਦੇ ਧਾਏ ਧਾਏ ਕਿਰਪਨ ਸ਼ਰਮ ਕੀਨੋ ਇਕੱਤਰ ਕਰੀ ਹੈ ਮਾਇਆ। ਸੂਮ ਬੰਦੇ ਨੇ, ਕੰਜੂਸ ਬੰਦੇ ਨੇ। ਕਬੀਰ ਸਾਹਿਬ ਦਾ ਇੱਕ ਥਾਂ ਤੇ ਬਚਨ ਆਉਂਦਾ ਹੈ ਸੂਮਾਂ ਦੇ ਬਾਰੇ, ਕਹਿੰਦੇ ਸੂਮਹਿ ਧਨ ਰਾਖਣ ਕਉ ਦੀਆ, ਮੁਗਧ ਕਹੈ ਧਨ ਮੇਰਾ, ਜਮ ਕਾ ਡੰਡ ਮੂੰਡ ਮਹਿ ਲਾਗੇ ਖਿਨ ਮੈਂ ਕਰੈ ਨਬੇਰਾ। ਕਹਿੰਦੇ ਕੰਜੂਸ ਬੰਦੇ ਨੂੰ ਮਾਲਕ ਨੇ ਧਨ ਦੌਲਤ ਮਾਇਆ ਕੇਵਲ ਰਾਖੀ ਵਾਸਤੇ ਦਿੱਤੀ ਵੀ ਤੂੰ ਇਹਦੀ ਰਾਖੀ ਕਰਨੀ ਹੈ, ਖਰਚਣੀ ਨਹੀਂ ਹੈ। ਇਹ ਬਾਣੀ ਕਹਿ ਰਹੀ ਹੈ ਹੁਣ।
ਬਾਣੀ ਦਾ ਬਚਨ ਹੈ, ਸੂਮੈ ਧਨ ਰਾਖਣ ਕਉ ਦੀਆ, ਮੁਗਧ ਕਹੈ ਧਨ ਮੇਰਾ। ਕੰਜੂਸ ਬੰਦੇ ਨੂੰ ਧਨ ਕੇਵਲ ਮਾਲਕ ਨੇ ਰੱਖਣ ਵਾਸਤੇ ਦਿੱਤਾ ਹੈ ਵੀ ਤੈਨੂੰ ਵਰਤਣ ਦਾ ਹੁਕਮ ਨਹੀਂ, ਤੂੰ ਬਸ ਜੋੜੀ ਚੱਲ, ਜਮਾ ਕਰੀ ਚੱਲ, ਜਿੱਦਣ ਮਰੇਗਾ ਵਰਤੇਗਾ ਮਗਰੋਂ ਕੋਈ ਹੋਰ ਹੀ। ਆਖੋ ਸਤਨਾਮ ਸ਼੍ਰੀ, ਤੈਨੂੰ ਵਰਤਣ ਦਾ ਹੁਕਮ ਨਹੀਂ ਹੈ। ਤੇ ਕਹਿੰਦੇ ਉਹ ਮੁਗਧ ਮੂਰਖ ਬੰਦਾ ਕਹਿੰਦਾ ਮੇਰਾ ਧਨ ਮੇਰਾ ਧਨ। ਫਿਰ ਹੁੰਦਾ ਕੀ ਹੈ, ਜਮ ਕਾ ਡੰਡ ਮੂੰਡ ਮੈਂ ਲੱਗ ਗਿਆ, ਫਿਰ ਜਮਾਂ ਦਾ ਡੰਡਾ ਆ ਕੇ ਮੂੰਹ ਤੇ ਲੱਗਦਾ ਹੈ। ਇੱਕ ਖਿੰਨ ਵਿੱਚ ਇੱਕ ਕੰਜੂਸ ਬੰਦੇ ਦਾ ਨਿਬੇੜਾ ਕਰ ਦਿੰਦਾ ਹੈ, ਭਾਵ ਕਿ ਆਤਮਾ ਕੱਢ ਕੇ ਨਾਲ ਲੈ ਜਾਂਦਾ ਤੇ ਉਹ ਜੋੜਿਆ ਹੋਇਆ ਧਨ ਮਾਇਆ ਇੱਥੇ ਹੀ ਰਹਿ ਜਾਂਦੀ। ਆਖੋ ਸਤਨਾਮ ਸ਼੍ਰੀ। ਤੋ ਕਹਿੰਦੇ ਧਾਏ ਧਾਏ ਕਿਰਪਨ ਸ਼ਰਮ ਕੀਨੋ ਇਕੱਤਰ ਕਰੀ ਹੈ ਮਾਇਆ। ਜਿਵੇਂ ਇੱਕ ਸੂਮ ਕੰਜੂਸ ਬੰਦੇ ਨੇ ਦੌੜ ਦੌੜ ਕੇ ਹਲਕਾਰਾ ਬਣ ਕੇ ਬੜਾ ਥੱਕ ਕੇ ਟੁੱਟ ਕੇ ਮਾਇਆ ਇਕੱਠੀ ਕੀਤੀ ਹੈ।